शहीद की जो मौत है, मौत भी हयात है, हयात तो हयात है, ਮੌਤ ਵੀ ਹਯਾਤ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋਇਆ ਤਰਸੇਮ ਜੱਸੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਲੋਹ, ਕੈਨਬਰਾ ਪਹੁੰਚ ਰਿਹਾ। ਸਮੁੱਚੀ ਸਿੱਖ ਕੌਮ ਨੂੰ ਤੇ ਪੰਜਾਬੀਆਂ ਨੂੰ ਅਪੀਲ ਹੈ ਕਿ ਸਾਰੇ ਪੰਜਾਬੀ ਜਿੰਨੇ ਵੀ ਆਸਟ੍ਰੇਲੀਆ 'ਚ ਵਸਦੇ ਨੇ, ਜਿਨ੍ਹਾਂ ਤੱਕ ਵੀ ਸਾਡੀ ਆਵਾਜ਼ ਪਹੁੰਚ ਰਹੀ ਆ, ਇਹ ਨੌਜਵਾਨ ਮੁੰਡਿਆਂ ਨੇ ਉਪਰਾਲਾ ਕੀਤਾ ਤਰਸੇਮ ਜੱਸੜ ਨੂੰ ਇੱਥੇ ਸੱਦ ਕੇ ਤੁਹਾਡੇ ਰੂਬਰੂ ਕਰਾਉਣ ਦਾ। ਤਰਸੇਮ ਜੱਸੜ ਇੱਕ ਗਾਇਕ, ਇੱਕ ਫਿਲਮੀ ਐਕਟਰ ਨਹੀਂ, ਅੱਜ ਦੇ ਯੂਥ ਦਾ ਆਗੂ ਵੀ ਆ। ਉਸਨੇ ਜਿਹੜੀਆਂ ਫਿਲਮਾਂ, ਪਹਿਲੀ ਫਿਲਮ ਰੱਬ ਦਾ ਰੇਡੀਓ ਤੋਂ ਸ਼ੁਰੂ ਕਰਕੇ ਜਿਹੜੀ ਹੁਣ ਲੇਟੈਸਟ ਫਿਲਮ ਆਈ ਆ ਗੁਰੂ ਨਾਨਕ ਜਹਾਜ਼, ਉਹਨੇ ਦਰਸਾ ਦਿੱਤਾ ਕਿ ਉਹਦੇ ਵਿੱਚ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋ ਕੇ ਜੋ ਉੱਥੋਂ ਉਹਨੇ ਗੁੜ੍ਹਤੀ ਲਈ ਆ, ਉਹਦੇ ਲਈ ਉਹ ਕੰਮ ਕਰ ਰਿਹਾ। ਉਸ ਦੇ ਕੀਤੇ ਕੰਮ ਨੂੰ ਅਸੀਂ ਇਸੇ ਤਰੀਕੇ ਨਾਲ ਹੀ ਉਤਸ਼ਾਹਤ ਕਰ ਸਕਦੇ ਹਾਂ। ਜਿੰਨੇ ਲੋਕਾਂ ਤੱਕ ਵੀ ਸਾਡੀ ਪੰਜਾਬੀਆਂ ਤੱਕ ਆਵਾਜ਼ ਜਾ ਰਹੀ ਆ, ਸਾਰੇ ਪੰਜਾਬੀ ਇਸ ਸ਼ੋਅ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਅਸੀਂ ਕੌਮ ਲਈ, ਆਪਦੇ ਪੰਜਾਬ ਲਈ ਸੀਨੇ 'ਚ ਦਰਦ ਰੱਖਦੇ ਹਾਂ ਤੇ ਜਿਹੜਾ ਵਿਅਕਤੀ ਸਾਡੀ ਕੌਮ ਲਈ, ਪੰਜਾਬ ਲਈ ਕੁਝ ਵੀ ਕਰਦਾ, ਅਸੀਂ ਉਹਦੇ ਤੋਂ ਆਪਾ ਕੁਰਬਾਨ ਕਰਨ ਤੱਕ ਜਾਂਦੇ ਹਾਂ। ਇਹ ਤਾਂ ਬਿਲਕੁਲ ਛੋਟੀ ਜਿਹੀ ਗੱਲ ਆ, 100 ਕੁ ਡਾਲਰ ਇੱਕ ਟਿਕਟ ਦਾ ਖਰਚ ਆਉਣਾ ਤੇ ਤੁਸੀਂ ਉਹਨੂੰ ਪ੍ਰਮੋਟ ਕਰਨ ਵਾਸਤੇ ਉਸ ਸ਼ੋਅ ਦੇ ਵਿੱਚ ਭਾਗ ਲੈ ਕੇ ਨੌਜਵਾਨ ਵਰਗ ਦਾ ਉਤਸ਼ਾਹ ਵੀ ਵਧਾ ਸਕਦੇ ਆ। ਤੇ ਆਉਣ ਵਾਲੇ ਸਮੇਂ ਵਿੱਚ ਜਿੰਨੇ ਵੀ ਪੰਜਾਬੀ ਤੇ ਸਿੱਖ ਨੌਜਵਾਨ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਫਿਲਮੀ ਐਕਟਰ ਨੇ ਜਾਂ ਗੀਤਕਾਰ ਨੇ ਜਾਂ ਗਾਇਕ ਨੇ, ਉਹ ਫੇਰ ਹੀ ਕੌਮ ਲਈ ਤੇ ਪੰਜਾਬ ਲਈ ਲਿਖਣਗੇ, ਗਾਉਣਗੇ ਤੇ ਫਿਲਮਾਂ ਬਣਾਉਣਗੇ, ਜੇ ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰਾਂਗੇ। ਇਸ ਵਿਸ਼ੇ ਤੇ ਮੈਂ ਜਿਹੜੇ ਇੱਥੋਂ ਦੇ ਪ੍ਰਮੋਟਰ ਨੇ, ਉਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲਾਡੀ ਢੀਂਡਸਾ, ਉਹਦੇ ਤੋਂ ਪੁੱਛਦਾ ਕਿ ਉਸਨੇ ਕੀ ਸੋਚ ਕੇ ਫੈਸਲਾ ਲਿਆ ਕਿ ਤਰਸੇਮ ਜੱਸੜ ਨੂੰ ਬੁਲਾਉਣਾ ਇਹਨਾਂ। ਹਾਂਜੀ, ਦੱਸੋ।
ਹਾਂਜੀ, ਜਿਵੇਂ ਤੁਸੀਂ ਦੱਸਿਆ ਜੀ ਵੀ ਸ਼ਹੀਦਾਂ ਦੀ ਧਰਤੀ ਤੋਂ, ਫਤਿਹਗੜ੍ਹ ਸਾਹਿਬ ਤੋਂ ਤੇ ਉਹ ਹੈਗੇ ਜੀ, ਉਹਨਾਂ ਨੇ ਫਿਲਮਾਂ ਕਰੀਆਂ ਹਨਾ, ਤੇ ਉਹ ਇੱਕ ਬਹੁਤ ਵਧੀਆ ਆਪਾਂ ਨੂੰ ਮੈਸੇਜ ਦਿੰਦੇ ਆਪਣੀ ਕਮਿਊਨਿਟੀ ਲਈ, ਤੇ ਉਸੇ ਕਰਕੇ ਹੀ ਆਪਾਂ ਉਹਨਾਂ ਦਾ ਕੈਨਬਰਾ 'ਚ ਸ਼ੋਅ ਰੱਖਿਆ, ਜਿਹਦੇ ਵਿੱਚੋਂ ਆਪਾਂ ਬੜੀ ਰੀਜ਼ਨੇਬਲ ਪ੍ਰਾਈਸ ਦੀ ਟਿਕਟ ਰੱਖਣੀ ਹੈ ਜੀ, ਜਿਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਕੱਢਿਆ ਜਾਊਗਾ। ਸਿਰਫ ਆਪਾਂ ਇੱਕ ਆਪਣੀ ਕਮਿਊਨਿਟੀ ਲਈ ਹੀ ਵੀ ਸਾਰੇ ਜਣੇ ਉਹਨਾਂ ਨੂੰ ਦੇਖਣ ਤੇ ਸਾਰੇ ਉਹਨਾਂ ਦਾ ਆਪਾਂ ਰਲ ਮਿਲ ਕੇ ਉਹਨਾਂ ਦੇ ਉਹ ਵਿਚਾਰਾਂ ਤੇ ਚੱਲਣ, ਬਸ ਸਿਰਫ ਇਹਦੇ ਕਰਕੇ ਹੀ ਆਪਾਂ ਇਹ ਸਾਰਾ ਕੁਝ ਕਰ
ਕਿ ਬਹੁਤ ਘੱਟ ਕਲਾਕਾਰ ਨੇ ਜਿਹੜੇ ਪੱਗ ਬੰਨ੍ਹ ਕੇ ਗਾਉਂਦੇ ਨੇ, ਪੱਗ ਬੰਨ੍ਹ ਕੇ ਫਿਲਮਾਂ ਦੇ ਵਿੱਚ ਐਕਟਿੰਗ ਕਰਦੇ ਨੇ, ਤੇ ਜਿਸ ਵਿਅਕਤੀ ਨੇ ਸਾਡੀ ਪੱਗ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ, ਚਾਹੇ ਉਹ ਦਲਜੀਤ ਦੋਸਾਂਝ ਹੋਵੇ, ਚਾਹੇ ਉਹ ਸਤਿੰਦਰ ਸਰਤਾਜ ਹੋਵੇ ਤੇ ਚਾਹੇ ਉਹ ਤਰਸੇਮ ਜੱਸੜ ਹੋਵੇ। ਜੇ ਉਸ ਪੱਗ ਦੀ ਸ਼ਾਨ ਨੂੰ ਅਸੀਂ ਬਰਕਰਾਰ ਰੱਖਣਾ ਤੇ ਸਾਨੂੰ ਉਸ ਪੱਗ ਨੂੰ ਪ੍ਰਮੋਟ ਕਰਨ ਵਾਲਿਆਂ ਨੂੰ ਪ੍ਰਮੋਟ ਕਰਨ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਤੇ ਮੈਂ ਇਸ ਵਿਸ਼ੇ ਤੇ ਜਿਹੜੇ ਵੀ ਨੌਜਵਾਨ ਵੀਰਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹ ਇਸ ਸ਼ਾਬਾਸ਼ ਦੇ ਹੱਕਦਾਰ ਵੀ ਆ। ਤੇ ਤੁਸੀਂ ਸਾਰੇ ਪੰਜਾਬੀਆਂ ਨੇ ਇਸ ਸਮਾਗਮ ਦੇ ਵਿੱਚ, ਮੈਂ ਉਹਨੂੰ ਤਾਂ ਸਮਾਗਮ ਕਹਿ ਰਿਹਾ, ਇੱਕ ਸਿਰਫ ਗਾਉਣ ਵਾਲਾ ਜਾਂ ਗੀਤਕਾਰ, ਲਿਖਣ ਵਾਲਾ ਗੀਤਕਾਰ ਨਹੀਂ ਜਾਂ ਗਾਉਣ ਵਾਲਾ ਨਹੀਂ, ਉਹ ਸਾਡੇ ਸਮਾਜ ਨੂੰ ਸੇਧ ਦੇਣ ਵਾਲਾ ਵੀ ਆ। ਉਸਨੇ ਜਿੰਨੇ ਗੀਤ ਗਾਏ, ਨੌਜਵਾਨਾਂ ਨੂੰ ਸੇਧ ਦਿੱਤੀ, ਜਿੰਨੀਆਂ ਫਿਲਮਾਂ ਬਣਾਈਆਂ, ਸਾਡੇ ਸਮਾਜ ਨੂੰ ਸੇਧ ਦਿੱਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਸਾਡੀ ਸਾਰੀ ਟੀਮ ਵੱਲੋਂ ਆਉਣ ਵਾਲੀ 9 ਅਗਸਤ ਨੂੰ ਦਿਨ ਸ਼ਨੀਵਾਰ ਸ਼ਾਮੀ 7 ਵਜੇ ਬਾਈ ਤਰਸੇਮ ਜੱਸੜ ਦਾ ਸ਼ੋਅ ਕਰਾਇਆ ਜਾ ਰਿਹਾ। ਬਾਈ ਇਕੱਲਾ ਸਿੰਗਰ ਹੀ ਨਹੀਂ, ਇੱਕ ਵਧੀਆ ਐਕਟਰ ਵੀ ਨੇ। ਰੀਸੈਂਟਲੀ ਤੁਸੀਂ ਸਾਰਿਆਂ ਨੇ ਉਹਨਾਂ ਦੀ ਮੂਵੀ ਵੇਖੀ ਹੋਣੀ ਹੈ, ਨਾਨਕ ਨਾਮ ਜਹਾਜ਼ ਹੈ, ਜਿਹਨੂੰ ਕਿ ਤੁਸੀਂ ਸਾਰਿਆਂ ਨੇ ਇੱਕ ਭਰਵਾਂ ਹੁੰਗਾਰਾ ਦਿੱਤਾ। ਉਮੀਦ ਕਰਦੇ ਹਾਂ ਇਹ ਸ਼ੋਅ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ। 9 ਅਗਸਤ ਦਿਨ ਸ਼ਨੀਵਾਰ ਸ਼ਾਮੀ 7 ਵਜੇ ਕੈਨਬਰਾ।
ਇਹਨੇ ਦੱਸਿਆ ਹੀ ਆ ਕਿ 9 ਤਰੀਕ ਦਿਨ ਸ਼ਨੀਵਾਰ ਸ਼ਾਮੀ 7 ਵਜੇ ਕੈਨਬਰਾ ਥੀਏਟਰ। ਸੋ ਸਾਰੇ ਜਾਣੇ ਆਪਣੇ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਪਹੁੰਚੋ ਜੀ। ਧੰਨਵਾਦ।